ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਟੌਪ ਕੁਆਲਿਟੀ HF ਵੈੜ ਦਿਖਾਉਣ ਜਾ ਰਹੇ ਹਾਂਗੇ। ਡਿਟੇਲ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਵੀਰੇ?
98788 09216 ਬਾਈ।
98788 09216।
09216।
ਕੀ ਡਿਟੇਲ ਹੈ ਵੀਰੇ ਜਿਹੜੀ ਆਪਾਂ ਸਕਰੀਨ ਤੇ ਵੈੜ ਦੇਖਦੇ ਹਾਂ?
ਦੂਜਾ ਸੂਆ ਸੂਈ ਆ ਬਾਈ, ਪਹਿਲਾਂ ਨੇ 24 ਕਿਲੋ ਦੁੱਧ ਦਿੱਤਾ ਹੋਇਆ।
ਦੂਜਾ ਸੂਆ ਸੂਰੀ ਆ, ਪਲੂਨ ਨੇ ਵੀਰ ਕਹਿੰਦਾ 24 ਕਿਲੋ ਦੁੱਧ ਦਿੱਤਾ ਹੋਇਆ। ਕੱਦ ਕਾਠ ਪੱਖੋਂ ਫੁੱਲ ਸਾਈਜ਼, ਥਣ ਦੇਖ ਲਓ ਕੱਲਾ ਕੱਲਾ ਨਿਖੜਵਾ ਮੁੱਠੀ ਵਾਲਾ ਲੱਗਿਆ ਹੈਗਾ। ਥਣ ਲੇਵੇ ਦੀ ਬਿਲਕੁਲ ਸਾਫ਼, ਜੈਨੂਅਨ ਦੂਜਾ ਸੂਆ ਸੂਈ ਹੋਈ ਆ, ਕੋਈ ਵਪਾਰ ਦਾ ਕੰਮ ਨਹੀਂ, ਵੀਰ ਦੇ ਘਰ ਦੀ ਵਹਿੜ ਹੈਗੀ, ਕੱਦ ਕਾਠ ਪੱਖੋਂ ਫੁੱਲ ਸਾਈਜ਼। ਤੇ ਵੀਰੇ ਮੰਨ ਲਓ ਵੀ ਐਤਕੀ ਕਿੰਨਾ ਕੁ ਦੁੱਧ ਦੇ ਦੂਗੀ?
ਐਤਕੀ ਬਾਈ ਦੇ ਦੂ 28 29 ਕਿਲੋ ਦੁੱਧ।
ਐਤਕੀ ਵੀਰ ਕਹਿੰਦਾ ਵੀ 28 29 ਕਿਲੋ ਦੁੱਧ ਦੇਣ ਦੀ ਉਮੀਦ ਹੈ। ਚੰਗੀ ਰਾਜੀ ਪਲੀ ਸ਼ਮੀ ਵਹਿੜ ਹੈ, ਸਾਈਨਿੰਗ ਸਕੋਰ ਵੀ ਚੰਗਾ।
ਇਹ ਤਾਂ ਮਾਸੀ ਦਾ ਬਾਤ।
ਵੀਰ ਕੋਲ ਸਾਂਭਦੀ ਨਹੀਂ, ਮਿਸਤਰੀ ਲੱਗਣ ਕਾਰਨ ਵੀਰ ਵਹਿੜ ਸੇਲ ਕਰ ਰਿਹਾ। ਵੀਰ ਕਹਿੰਦਾ ਵੀ ਸੇਲ ਕਰਨ ਵਾਲੀ ਹੈ ਨਹੀਂ ਸੀਗੀ, ਮਜਬੂਰੀਆਂ ਹੁੰਦੀਆਂ ਨੇ, ਚਲੋ ਸਾਨੂੰ ਆਪ ਨੂੰ ਹੀ ਪਤਾ ਹੈਗਾ ਕਬੀਲਦਾਰੀ ਦੀਆਂ ਗਰਜਾਂ ਹੁੰਦੀਆਂ ਨੇਗੀਆਂ। ਖੋਲ ਕੇ ਗੇੜਾ ਦਵਾ ਦੇ ਵੀਰੇ, ਆਪਾਂ ਤੋਰੇ ਪੱਖੋਂ ਥੋੜੀ ਥਾਂ ਦੀ ਤੰਗੀ ਕਾਰਨ ਆਪਾਂ ਤੁਹਾਨੂੰ ਨੇੜੇ ਜਿਹੇ ਗੇੜਾ ਤੋਰ ਕੇ ਦਿਖਾਵਾਂਗੇ। ਪੈਰਾਂ ਪੂਰਾਂ ਦੀ ਬਿਲਕੁਲ ਸਿੱਧੀ ਸਟਰੇਟਨੈਸ ਢੂਹੀ, ਕੰਪੈਕਟ ਅਡਰ, ਕੋਈ ਖੁੱਚਾਂ ਤੋਂ ਉੱਪਰ ਹੀ ਹੈਗਾ ਲੇਵਾ। ਜੇ ਕਿਸੇ ਵੀਰ ਦੇ ਸਮਝਦਾਰੀ ਚ ਆਉਂਦੀ ਹੈ, ਮੁੱਲ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਆਪਾਂ ਬਾਈ ਤੋਂ। ਥਣ ਲੇਵੇ ਦੀ ਬਿਲਕੁਲ ਸਾਫ਼, ਹਵਾਨਾ ਵੈੜ ਨੇ ਹੋਰ ਵੀ ਭਰ ਦੇਣਾਗਾ। ਸੂਣ ਚ ਕਹਿ ਕੇ ਰਹਿੰਦੇ ਨੇ ਵੀਰੇ?
ਉਹ ਤਾਂ ਲੈ ਬਾਈ 3 ਤੋਂ 4 ਦਿਨ ਆ ਜੀ।
3-4 ਦਿਨ ਵੀਰ ਕਹਿੰਦਾ ਸੂਣ ਦੇ ਵਿੱਚ ਹਜੇ ਪੈਂਡਿੰਗ ਨੇਗੇ।
ਠੰਡੀ ਠੁੰਡੀ ਬਹੁਤ ਆ ਬਾਈ।
ਲੇਵਾ ਲੂਆ ਵੈੜ ਦਾ ਬਹੁਤ ਆ, ਠੰਡੀ ਵੀਰ ਕਹਿੰਦਾ ਬਿਨਾਂ ਨੇੜੇ ਤੋਂ ਹੀ ਬਹਿ ਜਾਓ ਚਾਹੇ, ਕੋਈ ਚੱਕਤ ਵਾਲਾ ਕੰਮ ਨਹੀਂਗਾ। ਕੱਦ ਕਾਠ 'ਚ ਆਪਾਂ ਜਿਵੇਂ HF ਵੈੜਾਂ ਦੇ ਕੱਦ ਹੁੰਦੇ ਨੇ, ਫੁੱਲ ਸਾਈਜ਼ 'ਚ ਕਹਿ ਸਕਦੇ ਹਾਂ ਵੀ ਕੱਦ ਕੁੱਦ ਵੈੜ ਦਾ ਬਹੁਤ ਹੈਗਾ। ਬਾਕੀ ਵੱਡੀ ਗੱਲ ਠੰਡੀ ਸੀਲ ਦੀ ਹੈਗੀ, ਬੁੜੀਆਂ ਹੀ ਚੋਂਦੀਆਂ ਨੇ ਵੀਰ ਦੇ, ਕੋਈ ਆਪ ਵੀਰ ਕਹਿੰਦਾ ਆਪਾਂ ਡਿਊਟੀ ਵਗ ਜਾਣਾਂਗੇ। ਤੇ ਵੀਰੇ ਵਾਜਬ ਜਿਹਾ ਰੇਟ ਕੀ ਹੋਊਗਾ ਜੱਸਨੋ ਵਾਲਾ?
ਮੁੱਲ 85,000 ਰੁਪਈਆ, 83,000 ਦੀ ਦੇ ਦਾਂਗੇ।
ਮੁੱਲ ਵੀ ਵੀਰ ਨੇ ਵਾਜਬ ਕੀਤਾ, ਵੀਰ ਕਹਿੰਦਾ ਵੀ ਆਪਾਂ ਦੇਖਦੇ ਰਹਿਣਾ YouTube ਤੇ ਇਦਾਂ ਦੀਆਂ ਵੀਡੀਓ ਵੀ ਲੱਖ ਲੱਖ ਮੰਗੀ ਨੇ। 85,000 ਵੀਰ ਨੇ ਡਿਮਾਂਡ ਕੀਤੀ ਆ, 83,000 ਦੀ ਵੀਰ ਕਹਿੰਦਾ ਵੈੜ ਦੇ ਦਾਂਗੇ, ਘਰੇ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਫੇਸ ਕੁਆਲਿਟੀ ਵੀ ਵੈੜ ਦੀ ਬਹੁਤ ਨਜਾਇਜ਼ ਚੰਗੀ ਹੈ। ਜੇ ਕਿਸੇ ਵੀਰ ਦੇ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਇਹਦਾ?
98788 09216 ਬਾਈ।
98 98788 09216 ਵੀਰ ਦਾ ਮੋਬਾਈਲ ਨੰਬਰ ਹੈਗਾ।
788 09216।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।